ਇਹ ਲੋਕ ਅੱਜ ਵੀ ਆਪਣੀ ਅਯਾਸ਼ੀਆਂ ਪੂਰੀਆਂ ਕਰ ਰਹੇ ਆ, ਲੇਕਿਨ ਸਿਰਫ ਪਬਲਿਕ ਦਾ ਪੈਸਾ ਨਹੀਂ ਦੇ ਰਹੇ।
ਹੱਥਾਂ 'ਚ ਤਖਤੀਆਂ ਫੜੀ ਧਰਨਾ ਦੇ ਰਹੇ ਇਹ ਲੋਕ ਨਾ ਤਾਂ ਕੋਈ ਅਧਿਆਪਕ ਨੇ ਤੇ ਨਾ ਹੀ ਟੈਟ ਪਾਸ ਵਿਦਿਆਰਥੀ। ਅਸਲ ਵਿੱਚ ਇਹ ਸਾਰੇ ਦਾ ਹਿੰਦੂ ਕੋਆਪਰੇਟਿਵ ਬੈਂਕ ਦੇ ਮੁਲਾਜ਼ਮ ਨੇ, ਜਿਹੜੇ ਸਾਬਕਾ ਮੰਤਰੀ raman bhalla ਦੇ ਘਰ ਲੋਨ ਦੇ ਪੈਸੇ ਵਾਪਸ ਲੈਣ ਲਈ ਧਰਨੇ ਤੇ ਬੈਠੇ ਨੇ। ਅਸਲ ਵਿੱਚ ਬੈਂਕ ਮੁਲਾਜ਼ਮਾਂ ਮੁਤਾਬਿਕ ਸਾਬਕਾ ਕਾਂਗਰਸੀ ਮੰਤਰੀ raman bhalla ਵੱਲ ਬੈਂਕ ਦੇ ਕਰੀਬ 6 ਕਰੋੜ ਰੁਪਏ ਬਕਾਇਆ ਨੇ, ਪਰ ਮੰਤਰੀ ਜੀ ਬੈਂਕ ਦੇ ਪੈਸੇ ਮੋੜਨ ਦਾ ਨਾਂ ਹੀ ਨਹੀਂ ਲੈ ਰਹੇ।
ਜਿਹੜੀ ਸਰਕਾਰ ਕਹਿੰਦੀ ਹੈ ਕਿ ਬੈਂਕ ਕੋਲੋਂ ਕਰਜ਼ਾ ਲਓ ਤੇ ਵਾਪਸ ਨਾ ਕਰੋ, ਪਹਿਲੀ ਤੇ ਗੱਲ ਹੈ ਇਹ ਪਰਸੈਪਸ਼ਨ ਗਲਤ ਹੈ। congress ਸਰਕਾਰ ਦੇ ਹੀ ਮੰਤਰੀ ਸਾਹਿਬ, congress ਸਰਕਾਰ ਦੇ ਹੀ ਅਫਸਰ ਜਿਹੜੇ ਉਹਨਾਂ ਦੇ ਪ੍ਰਸ਼ਾਸਨ 'ਚ ਹੀ ਕੰਮ ਕਰ ਰਹੇ ਆ। ਔਰ ਆਪਾਂ ਸਾਰੇ ਜਣੇ ਜਿਹੜੇ ਆ, ਅਸੀਂ ਕਿਸੇ congress ਪਾਰਟੀ ਦੇ ਵਰਕਰ ਨੂੰ ਪੈਸਾ ਨਹੀਂ ਸੀ ਦਿੱਤਾ। raman bhalla businessman, business ਕਰਨ ਵਾਸਤੇ ਉਹਨਾਂ ਨੇ ਬੈਂਕ 'ਚੋਂ ਪੈਸਾ ਲਿਆ। ਉਹਨਾਂ ਨੇ ਪਤਾ ਨਹੀਂ ਉਸ ਟਾਈਮ ਆਪਣੀ ਪੋਜੀਸ਼ਨ ਦਾ ਇਸਤੇਮਾਲ ਕੀਤਾ ਕਿ ਨਹੀਂ ਕੀਤਾ, ਲੇਕਿਨ ਇੱਕ ਗੱਲ ਮੈਂ ਜ਼ਰੂਰ ਕਹਾਂਗਾ ਕਿ ਆਪਣੀ ਪੋਜੀਸ਼ਨ ਦਾ ਇਸਤੇਮਾਲ ਕਰਕੇ ਕਿਰਪਾ ਕਰਕੇ ਉਹ ਪੈਸੇ ਰੋਕਣ ਨਾ। raman bhalla ਜੀ ਆਪਣਾ ਉਹਨਾਂ ਦੇ ਕਾਰੋਬਾਰ ਅੱਛੇ ਚੱਲ ਰਹੇ ਆ ਔਰ ਹੋਰ ਉਹਨਾਂ ਦੇ ਕਾਰੋਬਾਰ ਅੱਛੇ ਚੱਲਣ, ਲੇਕਿਨ ਇਹਦੇ ਵਿੱਚ ਬੈਂਕ ਦਾ ਜਿਹੜਾ ਪੈਸਾ ਵਾਪਸ ਨਾ ਕਰਨਾ, ਇਹ ਸਰਕਾਰ ਦਾ ਹਿੱਸਾ ਹੋਣ ਦਾ ਕੋਈ ਅਖਤਿਆਰ ਨਹੀਂ ਬਣ ਜਾਂਦਾ। ਜਿਹੜੇ ਮੇਨ 10, ਅਸੀਂ ਪਹਿਲਾਂ ਵੀ ਤੁਹਾਨੂੰ ਇੱਕ ਲਿਸਟ ਦਿੱਤੀ ਹੈ, ਜਿਹੜੇ 10 ਜਿਹੜੇ ਡਿਫਾਲਟਰ ਨੇ ਮੇਨ, 90,000 ਲੋਕਾਂ ਦਾ ਪੈਸਾ ਉਹਨਾਂ ਕੋਲ ਫਸ ਗਿਆ। 10 ਬੰਦਿਆਂ ਦੇ ਕੋਲ, 15 ਲੋਕ ਨੇ 10 ਪਰਿਵਾਰਾਂ ਦੇ ਜਿਨ੍ਹਾਂ ਕੋਲ ਪੈਸਾ ਫਸ ਗਿਆ। ਅੱਜ ਉਹ ਅਗਰ ਸਾਰੇ ਹੀ ਬਿਜ਼ਨਸਮੈਨ ਨੇ, ਸਰਕਾਰਾਂ ਬਿਜ਼ਨਸਮੈਨ ਨੂੰ ਸ਼ੈਲਟਰ ਦਿੰਦੀਆਂ ਹੋਣਗੀਆਂ, ਲੇਕਿਨ ਕੋਈ ਸਰਕਾਰ ਇਹ ਨਹੀਂ ਕਹਿੰਦੀ ਕਿ ਆਪਾਂ ਪੈਸਾ ਲੈ ਲਈਏ ਬੈਂਕ ਦਾ ਤੇ ਬੈਂਕ ਨੂੰ ਕਰਜ਼ਾ ਵਾਪਸ ਨਾ ਕਰੀਏ। ਇਹ ਬਿਲਕੁਲ ਗਲਤ ਗੱਲ ਹੈ। ਜਿਹੜੀ ਸਕੀਮ ਹੈ, ਜਿਹੜੀ OTS scheme ਦੀ ਬਾਰ-ਬਾਰ ਬਾਰ-ਬਾਰ ਚਰਚਾ ਹੋ ਰਹੀ ਹੈ, OTS scheme ਵੀ ਇਸੇ ਸਰਕਾਰ ਨੇ ਸਾਨੂੰ ਦਿੱਤੀ ਹੈ। OTS scheme ਦਾ ਫਾਇਦਾ ਵੀ ਇਹਨਾਂ ਨੂੰ ਹੀ ਮਿਲਣਾ ਸੀ, ਬੈਂਕ ਦੇ ਮੁਲਾਜ਼ਮਾਂ ਨੂੰ ਤੇ ਕੋਈ ਸਕੀਮ ਨਹੀਂ ਮਿਲੀ। ਪਹਿਲਾਂ ਸਾਡੇ ਨੂੰ 15-15 ਹਜ਼ਾਰ ਦੇ ਸ਼ੇਅਰ ਖਰੀਦਣੇ ਪਏ, ਬੈਂਕ ਦੇ ਸਾਰੇ 175 ਮੁਲਾਜ਼ਮਾਂ ਨੇ ਸ਼ੇਅਰ ਖਰੀਦੇ ਤਾਂ ਕਿ ਸਾਡੀ ਸ਼ੇਅਰ ਕੈਪੀਟਲ ਵਧੇ, ਥੋੜ੍ਹਾ ਜਿਹਾ ਸਾਨੂੰ ਰਿਜ਼ਰਵ ਬੈਂਕ ਸ਼ਾਇਦ ਸਾਨੂੰ ਕੋਈ ਰਿਲੈਕਸੇਸ਼ਨ ਦੇ, ਬਿਲਕੁਲ ਨਹੀਂ ਮਿਲੀ। ਉਹਦੇ ਬਾਅਦ ਮੁਲਾਜ਼ਮਾਂ ਦੀ 15-15% ਤਨਖਾਹ ਕੱਟੀ ਗਈ ਹੈ। ਕਾਰਨ ਕੀ ਹੈ ਕਿ ਇਹ ਜਿਹੜੇ 12-15 ਪਰਿਵਾਰ ਨੇ ਜਿਨ੍ਹਾਂ ਕੋਲ 80 ਕਰੋੜ ਰੁਪਈਆ ਕਰਜ਼ਾ, ਔਰ ਜਿਹੜੇ ਲੋਕ ਬਹੁਤ ਵਧੀਆ ਸਰਕਾਰੀ ਪੁਜੀਸ਼ਨਾਂ ਦੇ ਉੱਤੇ ਰਹੇ ਨੇ ਔਰ ਅੱਜ ਅੱਛੀ ਜਿਹੜਾ ਜ਼ਿੰਦਗੀ ਜਿਊ ਰਹੇ ਨੇ, ਅੱਛੇ ਕਾਰੋਬਾਰ ਕਰ ਰਹੇ ਨੇ, ਉਹਨਾਂ ਕੋਲ ਪੈਸਾ ਫਸ ਗਿਆ, ਲੇਕਿਨ ਤਨਖਾਹ ਕਿਹਦੀ ਕੱਟੀ ਗਈ ਹੈ? ਸਾਡੇ ਵਰਗੇ ਕਲਰਕਾਂ ਮੁਲਾਜ਼ਮਾਂ ਦੀ, ਸਾਰੇ ਬੈਂਕ ਦੇ ਵਿੱਚ ਕੰਮ ਕਰਨ ਵਾਲਿਆਂ ਦੀ, ਜਿਹੜੇ ਦਿਨ ਰਾਤ ਉਹ 90,000 ਗਾਹਕਾਂ ਦੀ ਸੇਵਾ ਕਰਦੇ ਰਹਿੰਦੇ। ਸਾਡਾ ਤੇ ਕੋਈ ਕਸੂਰ ਨਹੀਂ, ਮੈਨੇਜਮੈਂਟ ਦੇ ਪਾਰਟ ਦੇ ਕੋਈ ਡਿਲੇ ਜਾਂ ਗਲਤੀਆਂ ਹੋ ਸਕਦੀਆਂ, ਲੇਕਿਨ ਆਮ ਜਿਹੜੇ ਅੱਜ ਸਾਰੇ ਮੁਲਾਜ਼ਮ ਬ੍ਰਾਂਚਾਂ ਛੱਡ ਕੇ ਆਪਣੇ ਇਸ ਵੇਲੇ ਘਰ ਜਾਣ ਦਾ ਟਾਈਮ ਹੈ, ਸਾਰੇ ਬਿਨਾਂ ਘਰ ਗਏ ਇੱਥੇ ਆ ਕੇ ਬੈਠੇ ਆ ਅਸੀਂ ਬੇਨਤੀ ਕਰਨ ਵਾਸਤੇ। ਦੂਸਰੀ ਗੱਲ ਹੈ ਕਿ ਪੋਜੀਸ਼ਨ ਦਾ ਗਲਤ ਇਸਤੇਮਾਲ ਕੀ ਹੈ ਕਿ ਕੋਈ ਵੀ ਬੰਦਾ ਉੱਠਦਾ, ਉਹ ਇੱਕ ਚਿੱਠੀ ਲਿਖ ਦਿੰਦਾ ਜੀ model code of conduct violate ਕੀਤਾ ਮੁਲਾਜ਼ਮਾਂ ਨੇ। ਅਸੀਂ ਤੇ ਭਾਈ ਰਿਕਵਰੀ ਵਾਸਤੇ ਬੇਨਤੀ ਕਰਨ ਗਏ ਆ ਔਰ ਹਰ ਇੱਕ ਕੋਲ ਅਸੀਂ ਜਾਣਾ, ਸਾਡਾ ਇਹ ਕਾਨੂੰਨੀ ਹੱਕ ਹੈ।
ਬੈਂਕ ਮੁਲਾਜ਼ਮਾਂ ਮੁਤਾਬਿਕ ਮੰਤਰੀ ਸਾਹਿਬ ਨੇ ਪੈਸਾ ਲਿਆ ਤਾਂ ਬਿਜ਼ਨਸ ਕਰਨ ਲਈ ਸੀ, ਪਰ ਉਹ ਪੈਸੇ ਮੋੜਨ ਦੀ ਬਜਾਏ ਉਸ ਨਾਲ ਆਪਣੀਆਂ ਅਯਾਸ਼ੀਆਂ ਪੂਰੀਆਂ ਕਰ ਰਹੇ ਨੇ।
ਸਰ, ਇਹਦਾ ਕਾਰਨ ਇਹ ਹੈ ਕਿ ਇਹਨਾਂ ਨੇ ਸਾਡੇ ਕੋਲੋਂ ਜਿਹੜਾ ਗਰੀਬ ਲੋਕਾਂ ਦਾ ਪੈਸਾ, ਇਹਨਾਂ ਨੇ ਆਪਣੇ ਬਿਜ਼ਨਸ ਨੂੰ ਕਰਨ ਵਾਸਤੇ ਸਾਡੇ ਕੋਲੋਂ ਲਿੱਤਾ ਸੀਗਾ, ਜਦ ਕਿ ਉਹਦੇ ਵਿੱਚ ਇੱਕ ਕਮਿਟਮੈਂਟ ਵੀ ਹੁੰਦੀ ਹੈ ਇਹਨਾਂ ਦੀ ਕਿ ਅਸੀਂ ਇੰਨੀ ਦੇਰ 'ਚ ਤੁਹਾਡਾ ਪੈਸਾ ਰੀਪੇ ਕਰਾਂਗੇ। ਲੇਕਿਨ ਇਹਨਾਂ ਦੀ ਕਿਹਨਾਂ ਦੇ ਨਾਲ ਸਾਂਝ ਸੀਗੀ, ਸਾਨੂੰ ਨਹੀਂ ਪਤਾ ਅੱਜ ਤੱਕ ਕਿ ਇਹਨਾਂ ਨੇ ਕਿਹਨੂੰ ਦਿੱਤਾ, ਕਿਹਨੂੰ ਲਿੱਤਾ, ਲੇਕਿਨ ਅੱਜ ਤੱਕ ਸਾਡਾ ਪੈਸਾ ਵਾਪਿਸ ਨਹੀਂ ਕੀਤਾ ਗਿਆ, ਜਿਹੜਾ ਕਿ ਵੱਧ ਵੱਧ ਕੇ 6 ਕਰੋੜ ਤੋਂ ਉੱਪਰ ਇਹਨਾਂ ਦਾ ਅਮਾਉਂਟ ਹੋ ਗਿਆ। ਤੇ ਅੱਜ ਸਾਡੇ ਤੇ ਆਰਬੀਆਈ ਨੇ ਇੰਨੀਆਂ ਕੁ ਰਿਸਟ੍ਰਿਕਸ਼ਨਸ ਲਗਾਤੀਆਂ ਕਿ ਆਮ ਪਬਲਿਕ ਇੰਨੀ ਦੁਖੀ ਹੋ ਗਈ ਹੈ ਕਿ 6 ਮਹੀਨੇ 'ਚ 4000 ਰੁਪਇਆ ਦੇ ਪਾ ਰਹੇ ਉਹਨਾਂ ਨੂੰ। ਕਿਸੇ ਦੇ ਘਰ ਬਿਮਾਰੀ ਹੈ, ਕਿਸੇ ਦੀ ਬੱਚੇ ਦੀ ਐਡਮਿਸ਼ਨ ਹੈ, ਕਿਸੇ ਨੇ ਆਪਣੀ ਰਿਟਰਨ ਭਰਨੀ ਹੈ, ਕੁਝ ਨਹੀਂ ਦੇ ਪਾ ਰਹੇ। ਤੇ ਉਹ ਸਿਰਫ ਇਹਨਾਂ ਲੋਕਾਂ ਦੇ ਕਾਰਨ ਹੈ। ਇਹ ਲੋਕ ਅੱਜ ਵੀ ਆਪਣੀ ਅਯਾਸ਼ੀਆਂ ਪੂਰੀਆਂ ਕਰ ਰਹੇ ਹੈ, ਲੇਕਿਨ ਸਿਰਫ ਪਬਲਿਕ ਦਾ ਪੈਸਾ ਨਹੀਂ ਦੇ ਰਹੇ। ਇਸ ਕਰਕੇ ਇਹਨਾਂ ਦੇ ਅੱਗੇ ਇੱਕ ਧਰਨਾ ਦੇ ਰਹੇ ਹਾਂ ਅਸੀਂ ਸ਼ਾਂਤੀ ਨਾਲ ਕਿ ਪਲੀਜ਼ ਸਾਡਾ ਪੈਸਾ ਵਾਪਿਸ ਕਰੋ, ਤਾਂ ਕਿ ਅਸੀਂ ਉਹਨਾਂ ਗਰੀਬਾਂ ਦਾ ਪੈਸਾ ਉਹਨਾਂ ਨੂੰ ਵਾਪਿਸ ਕਰ ਸਕੀਏ। ਸਰ, ਉਹ ਇਸ ਕਰਕੇ ਹੀ ਲਗਾਉਣਾ ਪੈ ਰਿਹਾ ਹੈ ਕਿ ਇਹਨਾਂ ਨੂੰ ਡਿਫਾਲਟਰਸ ਹੈ। ਦੂਸਰੀ ਗੱਲ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ congress ਸਰਕਾਰ ਵੀ ਦੇਖੇ ਕਿ ਤੁਸੀਂ ਪਬਲਿਕਲੀ ਤਾਂ ਕਹਿੰਦੇ ਹੋ ਕਿ ਕੋਈ ਡਿਫਾਲਟਰ ਨਹੀਂ ਬਚੇਗਾ, ਲੇਕਿਨ ਤੁਹਾਡੇ ਹੀ ਮੰਤਰੀ ਡਿਫਾਲਟਰ ਹੈ, ਤਾਂ ਪਲੀਜ਼ ਉਹਨਾਂ ਕੋਲੋਂ ਸਾਨੂੰ ਪੈਸਾ ਵਾਪਿਸ ਲੈ ਕੇ ਆਓ।
ਧਰਨੇ ਪ੍ਰਦਰਸ਼ਨ ਦੀ ਖਾਸ ਗੱਲ ਇਹ ਰਹੀ ਕਿ ਬੈਂਕ ਮੁਲਾਜ਼ਮਾਂ ਦੇ ਨਾਲ-ਨਾਲ ਬੈਂਕ ਵਿੱਚ ਪੈਸੇ ਜਮ੍ਹਾਂ ਕਰਵਾਉਣ ਆਏ ਆਮ ਲੋਕਾਂ ਵੱਲੋਂ ਵੀ ਕਾਂਗਰਸੀ ਮੰਤਰੀ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਦੁਕਾਨਦਾਰਾਂ ਮੁਤਾਬਿਕ ਅਜਿਹੇ ਹੀ ਕੁਝ ਬੈਂਕ ਡਿਫਾਲਟਰਾਂ ਕਾਰਨ ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਬੈਂਕਾਂ ਕੋਲ ਫਸੀ ਪਈ ਹੈ।
ਉਹ ਤੇ ਮੰਤਰੀਆਂ ਦਾ ਕਸੂਰ ਹੈ ਜਿਨ੍ਹਾਂ ਨੇ ਪੈਸੇ ਨਹੀਂ ਦਿੱਤੇ, ਸਾਡਾ ਕੀ ਕਸੂਰ ਹੈ ਇਹ ਦੱਸੋ ਨਾ। ਅਸੀਂ ਆਪਣੇ ਦੁਕਾਨਦਾਰ ਅਸੀਂ ਬੰਦੇ ਹਾਂ, ਅਸੀਂ ਦੁਕਾਨਦਾਰ ਬੰਦੇ ਹਾਂ ਨਾ, ਤੇ ਅਸੀਂ ਬੜੀ ਮੁਸ਼ਕਲ ਨਾਲ ਪੈਸੇ ਇਕੱਠੇ ਕੀਤੇ ਆ, ਜੋੜੇ ਵੀ ਆ, ਉਹਨਾਂ ਨੂੰ ਦਿੱਤੇ ਆ। ਤੇ ਇਸ ਚੀਜ਼ ਦਾ ਪਤਾ ਥੋੜ੍ਹਾ ਕਿ ਇਹਨਾਂ ਨੇ ਬੰਦ ਕਰ ਦੇਣੇ ਪੈਸੇ, ਠੀਕ ਹੈ। ਤੇ ਇਹਨਾਂ ਦੀ ਰਿਕਵਰੀ ਤੁਸੀਂ ਕਰੋ, ਬੈਂਕ ਵਾਲੇ ਕਰਨ, ਤੇ ਸਾਡਾ ਗਾਹਕਾਂ ਦਾ ਕੀ ਕਸੂਰ ਹੈ? ਮੁਸ਼ਕਲ ਹੀ ਮੁਸ਼ਕਲ ਹੈ ਜੀ। 3.5 ਲੱਖ ਰੁਪਏ ਮੇਰਾ ਫਸਿਆ ਜੀ। ਮੈਂ ਦੁਕਾਨਦਾਰ ਬੰਦਾ, ਠੀਕ ਹੈ ਜੀ। ਮੇਰੀ ਸਾਰੀ ਸੈਟਿੰਗ ਖਰਾਬ ਹੋ ਗਈ। ਕਿਸੇ ਨੂੰ ਵਪਾਰੀ ਨੂੰ ਪੈਸੇ ਦੇਣੇ ਆ ਜਾਂ ਰਾਸ ਚਲਾਉਣੀ ਹੈ, ਜੋ ਮਰਜ਼ੀ ਹੈ, ਸਾਰੀ ਸੈਟਿੰਗ ਕਰਨੀ, ਜਿਸ ਬਿਜਲੀ ਦੇ ਬਿੱਲ ਦੇਣੇ ਆ, LIC ਕਿਸ਼ਤਾਂ ਦੇਣੀਆਂ, ਹੁੰਦਾ ਹਿਸਾਬ ਕਿਤਾਬ।
ਕੀ ਅਜਿਹਾ ਹੋ ਸਕਦਾ ਹੈ ਕਿ ਪੰਜਾਬ ਸਰਕਾਰ ਵੱਲੋਂ ਤਿਆਰ ਕੀਤੀ ਗਈ ਡਿਫਾਲਟਰ ਸੂਚੀ ਵਿੱਚ ਮੰਤਰੀ ਜੀ ਦਾ ਨਾਂ ਨਾ ਹੋਵੇ, ਜਾਂ ਫਿਰ ਸਰਕਾਰ ਵੱਲੋਂ ਕੀਤੀ ਜਾਂਦੀ ਕਾਰਵਾਈ ਸਿਰਫ ਆਮ ਲੋਕਾਂ ਲਈ ਹੀ ਹੁੰਦੀ ਹੋਵੇ? ਸਵਾਲ ਵੱਡੇ ਨੇ, ਪਰ ਜਵਾਬ ਕੋਈ ਨਹੀਂ। ਪਠਾਨਕੋਟ ਤੋਂ ਲਵਪ੍ਰੀਤ ਸਿੰਘ, Punjabi lok channel.